ਤੇ ਫਰੀਦਕੋਟ 'ਚ ਪੰਜਾਬ ਪੁਲਿਸ ਦੇ ਕਾਂਸਟੇਬਲ ਨੂੰ ਨਸ਼ੇ ਸਮੇਤ ਗ੍ਰਿਫਤਾਰ ਕੀਤਾ ਗਿਆ। ਦੱਸ ਕਿ ਕਾਂਸਟੇਬਲ ਗੁਰਮੀਤ ਤੋਂ ਅੱਧਾ ਕਿਲੋ ਹੈਰੋਇਨ ਪੁਲਿਸ ਦੇ ਵੱਲੋਂ ਬਰਾਮਦ ਕੀਤੀ ਗਈ ਹੈ। ਦਰਅਸਲ STF mohali ਨੇ ਵੱਡੀ ਕਾਰਵਾਈ ਕੀਤੀ ਹੈ ਤੇ ਮੁਲਜ਼ਮ ਤੇ ਪਹਿਲਾਂ ਵੀ ਕਈ ਮਾਮਲੇ ਦਰਜ।
ਤੁਸੀਂ ਤਸਵੀਰਾਂ news18 ਤੇ ਕਿ STF ਨੇ ਇਹਨਾਂ ਨੂੰ ਕਾਬੂ ਕੀਤਾ ਗਿਆ ਤੇ ਹੁਣ ਲਗਾਤਾਰ ਪੁੱਛਗਿੱਛ 'ਚ ਕਈ ਖੁਲਾਸੇ ਹੋ ਰਹੇ ਨੇ। ਮੌਲੀ, ਜਿਹੜਾ ਮੋਹਾਲੀ ਜ਼ਿਲ੍ਹੇ ਦਾ ਇੱਕ ਪਿੰਡ ਹੈ, ਇੱਥੇ ਪਹੁੰਚੇ ਸੀਗੇ ਤੇ ਇਹਨਾਂ ਨੂੰ ਇੱਕ ਵਾਈਟ ਕਲਰ ਦੀ ਗੱਡੀ 'ਚ ਇੱਥੇ ਸਪਲਾਈ ਦੇਣ ਆਈ ਸੀ, ਜਿਹੜੀ ਹੁਣ ਤੱਕ ਦੀ ਜਾਣਕਾਰੀ ਪੁਲਿਸ ਵੱਲੋਂ ਦਿੱਤੀ ਗਈ ਹੈ। ਪੁਲਿਸ ਨੂੰ ਇੱਕ ਟਿਪ ਆਫ ਸੀ ਔਰ ਪੁਲਿਸ ਨੇ ਟਿਪ ਆਫ ਤੋਂ ਬਾਅਦ ਉੱਥੇ ਜਦ ਨਾਕਾ ਲਾਇਆ ਔਰ ਇਹਨਾਂ ਕੋਲੋਂ ਰਿਕਵਰੀ ਕੀਤੀ ਗਈ ਹੈ। ਇਹ ਉਹੀ ਗੁਰਮੀਤ ਸਿੰਘ ਹੈ ਤੇ ਉਹਦੇ ਨਾਲ ਇੱਕ ਕੁੜੀ। News18 ਤੇ ਤੁਸੀਂ ਸਿੱਧੀ ਤਸਵੀਰਾਂ ਦੇਖ ਰਹੇ ਹੋ, ਲਾਈਵ ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿ ਪੁਲਿਸ ਨੂੰ, STF ਨੂੰ ਇੱਕ ਟਿਪ ਆਫ ਸੀ ਔਰ ਉਸ ਤੋਂ ਬਾਅਦ ਪੁਲਿਸ ਨੇ ਉੱਥੇ ਨਾਕਾ ਲਾਇਆ। ਮੌਲੀ ਦੇ ਵਿੱਚ ਇੱਕ ਸਟੇਸ਼ਨ, ਸਰਵਿਸ ਸਟੇਸ਼ਨ ਦੱਸਿਆ ਜਾ ਰਿਹਾ ਹੈ ਕਿ ਉੱਥੇ ਇੱਕ ਸਰਵਿਸ ਸਟੇਸ਼ਨ, ਚੰਡੀਗੜ੍ਹ ਨੰਬਰ ਦੀ ਵਾਈਟ ਕਲਰ ਦੀ ਵੈਂਟੋ ਗੱਡੀ 'ਚ ਸੀਗੇ ਇਹ ਦੋਵੇਂ, ਇਹ ਕੁੜੀ ਦੱਸਿਆ ਜਾ ਰਿਹਾ ਹੈ ਔਰ ਇੱਕ ਜਿਹੜਾ ਗੁਰਮੀਤ ਸਿੰਘ ਹੈ। ਫਰੀਦਕੋਟ ਦੇ ਵਿੱਚ ਇਹ ਤੈਨਾਤ ਸੀ ਸਿਟੀ ਥਾਣੇ ਦੇ ਵਿੱਚ, ਜਿਹੜੀ ਹੁਣ ਤੱਕ ਦੀ ਜਾਣਕਾਰੀ ਪੁਲਿਸ ਵੱਲੋਂ ਦਿੱਤੀ ਗਈ ਹੈ। ਔਰ ਸਪੈਸ਼ਲ ਟਾਸਕ ਫੋਰਸ ਦਾ ਇੱਕ ਵੱਡਾ ਆਪਰੇਸ਼ਨ ਇਹਦੇ ਵਿੱਚ ਹੋਇਆ ਹੈ ਔਰ ਇੱਕ ਵੱਡੀ ਸਫਲਤਾ ਹਾਸਿਲ ਹੋਈ ਹੈ। ਇਹਦੇ ਵਿੱਚ ਬਹੁਤ ਹੈਰਾਨ ਕਰ ਦੇਣੇ ਵਾਲੀ ਗੱਲ ਹੈ ਕਿ ਲਗਾਤਾਰ ਜਿਹੜੇ DGP ਗੌਰਵ ਯਾਦਵ ਵੱਲੋਂ, ਮੁੱਖ ਮੰਤਰੀ ਪੰਜਾਬ ਵੱਲੋਂ ਨਸ਼ੇ ਦੇ ਮੁੱਦੇ ਨੂੰ ਲੈ ਕੇ ਠੱਲ ਪਾਉਣ ਵਾਸਤੇ ਇੱਕ ਵੱਡੀ, ਕਹਿ ਸਕਦੇ ਕਿ ਪੂਰਾ ਆਪਰੇਸ਼ਨ ਕੀਤਾ ਜਾ ਰਿਹਾ ਹੈ, ਲਗਾਤਾਰ ਇਹਦੇ ਵਿੱਚ ਕੀਤਾ ਜਾ ਰਿਹਾ ਔਰ ਇਹਦੀ ਐਵਜ਼ 'ਚ ਹੀ ਇੱਕ ਵੱਡੀ ਕਾਮਯਾਬੀ ਹਾਸਿਲ ਹੋਈ ਔਰ ਖੁਦ ਇੱਕ ਪੁਲਿਸ ਮੁਲਾਜ਼ਮ ਇਸ ਤਰ੍ਹਾਂ ਦੀ ਨਸ਼ਾ ਤਸਕਰੀ ਕਰ ਰਿਹਾ ਸੀਗਾ। ਇਹ ਵੀ ਇੱਕ ਬਹੁਤ ਹੈਰਾਨ ਕਰ ਦੇਣੇ ਵਾਲੀ ਗੱਲ ਹੈ। ਹੁਣ police point to point investigation ਕਰ ਰਹੀ ਹੈ ਕਿ ਆਖਿਰ ਇਹ ਕਿੰਨੇ ਦਿਨਾਂ ਤੋਂ ਸਪਲਾਈ ਕਰ ਰਹੇ ਸੀਗੇ, ਮੋਹਾਲੀ ਦੇ ਵਿੱਚ ਜਿੱਥੇ ਇਹ ਸਪਲਾਈ ਦੇਣ ਆਏ ਸੀਗੇ ਉੱਥੇ ਕੌਣ-ਕੌਣ ਸਪਲਾਇਰ ਨੇ, ਕਿਸ ਤਰ੍ਹਾਂ ਦੀ ਸਪਲਾਈ ਹੋ ਰਹੀ ਸੀ, ਕਿਉਂਕਿ ਜਿਹੜੀ ਕੁਆਂਟੀਟੀ ਹੈ ਉਹ ਬਹੁਤ ਜ਼ਿਆਦਾ ਹੈ, ਜਿਸ ਕਰਕੇ ਹੁਣ ਪੁਲਿਸ ਜਿਹੜੀ STF ਹੈ, STF ਹੁਣ ਲਗਾਤਾਰ ਇਹਦੇ ਵਿੱਚ ਇਨਵੈਸਟੀਗੇਸ਼ਨ ਕਰ ਰਹੀ ਹੈ ਕਿ ਆਖਿਰ ਇਹਨਾਂ ਦੇ ਤਾਰ ਕਿੱਥੇ-ਕਿੱਥੇ ਤੱਕ ਜੁੜੇ ਹੋਏ ਨੇ। ਇਹ ਵੀ ਜਿਹੜੀ ਗੱਲ ਸਾਹਮਣੇ ਆ ਰਹੀ ਹੈ ਕਿ ਪਹਿਲਾਂ ਵੀ ਇਹਦੇ ਤੇ ਮਾਮਲੇ ਦਰਜ ਹੈ, ਉਹ ਵੀ ਇਹਦੀ ਇਨਵੈਸਟੀਗੇਸ਼ਨ ਦਾ ਪਾਰਟ ਹੈ। ਪੁਲਿਸ ਲਗਾਤਾਰ ਇਹਦੇ ਵਿੱਚ ਜਿਹੜੀ STF ਹੈ, ਸਪੈਸ਼ਲ ਟਾਸਕ ਫੋਰਸ, ਇਹਦੇ ਵਿੱਚ ਹੁਣ ਇਨਵੈਸਟੀਗੇਸ਼ਨ ਕਰਦੀ ਨਜ਼ਰ ਆ ਰਹੀ। ਹੁਣ ਇਹਨਾਂ ਨੂੰ ਪੁਲਿਸ ਸਟੇਸ਼ਨ ਤੋਂ, STF ਦਾ ਜਿਹੜਾ ਪੁਲਿਸ ਸਟੇਸ਼ਨ ਹੈ, ਉੱਥੋਂ ਹੁਣ ਕੋਰਟ ਲੈ ਜਾ ਕੇ ਇਹਨਾਂ ਦਾ ਰਿਮਾਂਡ ਲਿਆ ਜਾਏਗਾ ਔਰ ਰਿਮਾਂਡ ਦੌਰਾਨ ਪੁੱਛਗਿੱਛ ਕੀਤੀ ਜਾਏਗੀ ਕਿ ਕਿੱਥੇ-ਕਿੱਥੇ ਇਹਨਾਂ ਨੇ ਸਪਲਾਈ ਕੀਤੀ ਔਰ ਮੋਹਾਲੀ ਦੇ ਵਿੱਚ ਕਿੱਥੇ ਸਪਲਾਈ ਕਰ ਰਹੇ ਸੀ ਔਰ ਕਿੰਨੇ ਦਿਨਾਂ ਤੋਂ। ਹੁਣ ਤੱਕ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਪਿਛਲੇ ਕਈ ਸਾਲਾਂ ਤੋਂ ਇਹ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਸੀ ਔਰ ਇਹ ਲਗਾਤਾਰ ਇਹ ਸਪਲਾਈ ਕਰ ਰਹੇ ਸੀਗੇ, ਜਿਸ ਨੂੰ ਲੈ ਕੇ ਹੁਣ ਪੁਲਿਸ ਨੂੰ ਇੱਕ ਟਿਪ ਆਫ ਸੀ। News18 ਤੇ ਐਕਸਕਲੂਸਿਵ ਤਸਵੀਰਾਂ ਤੁਸੀਂ ਦੇਖ ਰਹੇ ਹੋ। ਗੁਰਮੀਤ ਸਿੰਘ ਇਹ ਪੁਲਿਸ ਕਾਂਸਟੇਬਲ ਹੈ, ਸਿਪਾਹੀ ਹੈ, ਜਿਹੜੀ ਹੁਣ ਤੱਕ ਦੀ ਜਾਣਕਾਰੀ ਸਾਹਮਣੇ ਆਈ ਔਰ ਵਾਈਟ ਕਲਰ ਦੀ ਵੈਂਟੋ ਗੱਡੀ ਹੈ, ਚੰਡੀਗੜ੍ਹ ਨੰਬਰ ਦੱਸਿਆ ਜਾ ਰਿਹਾ, ਵਾਈਟ ਕਲਰ ਦੀ, ਜਿਹਦੇ 'ਚ ਇਹ ਆਏ ਸੀਗੇ ਤੇ ਇਹਦੇ ਨਾਲ ਇੱਕ ਕੁੜੀ ਵੀ ਜਿਹੜੀ ਦੱਸੀ ਜਾ ਰਹੀ ਹੈ, ਜਿਹੜੀ ਤਸਵੀਰਾਂ ਤੁਸੀਂ ਵੇਖ ਰਹੇ ਹੋ। ਤੇ ਹੁਣ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ ਕਿ ਆਖਿਰ ਮਾਮਲਾ ਕੀ ਹੈ, ਕਿਸ ਨੂੰ ਸਪਲਾਈ ਦੇਣ ਆਏ ਸੀਗੇ। ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਪੁਲਿਸ ਇਨਵੈਸਟੀਗੇਸ਼ਨ ਕਰਦੀ ਨਜ਼ਰ ਆ ਰਹੀ ਹੈ। ਸਪੈਸ਼ਲ ਟਾਸਕ ਫੋਰਸ ਦੇ ਸੀਨੀਅਰ ਅਧਿਕਾਰੀਆਂ ਨੇ ਜਿਹੜੀ ਜਾਣਕਾਰੀ ਦਿੱਤੀ ਗਈ ਹੈ ਕਿ ਇੱਕ ਸਪੈਸ਼ਲ ਇਨਫੋਰਮੇਸ਼ਨ ਸੀ, ਇੱਕ ਟਿਪ ਆਫ ਸੀ, ਜਿਸ ਤੋਂ ਬਾਅਦ ਹੁਣ ਪੁਲਿਸ ਨੇ ਜਿਹੜੀ ਸਪੈਸ਼ਲ ਟਾਸਕ ਫੋਰਸ ਵੱਲੋਂ ਇੱਕ ਪੂਰਾ ਨਾਕਾ ਲਾਇਆ ਹੋਇਆ ਸੀਗਾ ਔਰ ਨਾਕਾ ਲਾਉਣ ਤੋਂ ਬਾਅਦ ਇਹਦੇ ਵਿੱਚ ਹੁਣ ਲਗਾਤਾਰ ਜਿਹੜੀ ਹੈ ਉਹ ਪੂਰਾ ਇੱਕ ਰੈਕੀ ਕੀਤੀ ਗਈ ਸੀ, ਪੂਰੀ ਇੱਕ ਸੀਲ ਜਿਹੜਾ ਕੀਤਾ ਗਿਆ ਸੀਗਾ ਔਰ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਸੀ ਕਿ ਜਦ ਇਹਨਾਂ ਨੂੰ ਫੜਿਆ, ਇੱਕ ਸਰਵਿਸ ਸਟੇਸ਼ਨ ਦੇ ਕੋਲ ਇਹਨਾਂ ਨੂੰ ਕਾਬੂ ਕੀਤਾ ਗਿਆ ਔਰ STF ਵੱਲੋਂ ਇੱਕ ਵੱਡੇ ਆਪਰੇਸ਼ਨ ਨੂੰ ਅੰਜਾਮ ਦਿੱਤਾ ਗਿਆ, ਕਿਉਂਕਿ ਕੁਆਂਟੀਟੀ ਬਹੁਤ ਜ਼ਿਆਦਾ ਹੈ ਔਰ ਇਸ ਕਰਕੇ ਕਿੱਥੇ-ਕਿੱਥੇ ਸਪਲਾਈ ਹੁੰਦੀ ਸੀ, ਕਿਸ ਤਰ੍ਹਾਂ ਦੀ ਚੀਜ਼ਾਂ ਨੂੰ ਲੈ ਕੇ ਇਹ ਪੂਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿ ਆਖਿਰ ਇਹ ਕਿਸ ਨੂੰ ਸਪਲਾਈ ਦੇ ਰਹੀ ਸੀ। ਸਾਰੀ ਚੀਜ਼ਾਂ ਨੂੰ ਲੈ ਕੇ ਹੁਣ police point to point investigation ਕਰ ਰਹੀ ਹੈ। STF mohali ਲੈ ਕੇ ਆਈ ਹੈ ਇਹਨਾਂ ਨੂੰ। ਹੁਣ ਪੁਲਿਸ ਲਗਾਤਾਰ ਪੁੱਛਗਿੱਛ ਕਰ ਰਹੀ ਹੈ ਔਰ ਇਹ ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿ ਇਹ ਪੂਰਾ ਕਿਸ ਤਰ੍ਹਾਂ ਇਹ ਨੈਕਸਸ ਚੱਲ ਰਿਹਾ ਸੀਗਾ, ਕਿਸ ਤਰ੍ਹਾਂ ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਪੁਲਿਸ ਇਹਦੇ ਵਿੱਚ ਪੁਆਇੰਟ ਟੂ ਪੁਆਇੰਟ ਇਨਵੈਸਟੀਗੇਸ਼ਨ ਕਰ ਰਹੀ ਹੈ। News18 ਤੇ ਐਕਸਕਲੂਸਿਵ ਤਸਵੀਰਾਂ ਤੁਸੀਂ ਵੇਖ ਰਹੇ ਹੋ। ਮੌਲੀ ਪਿੰਡ ਹੈ ਜਿੱਥੇ ਵਾਈਟ ਕਲਰ ਦੀ ਵੈਂਟੋ ਜਿਹੜੀ ਗੱਡੀ ਹੈ। ਸਰ, ਥੋੜੀ ਜਾਣਕਾਰੀ ਇਹਦੇ ਵਿੱਚ ਆਰਡੀਜੀ ਕੀ ਹੈ ਇਹਦੇ ਵਿੱਚ, ਥੋੜੀ ਜਿਹੀ ਜਾਣਕਾਰੀ ਜੇਕਰ ਮਿਲ ਜੀਏ, ਕਿੱਥੋਂ ਇਹਨਾਂ ਨੂੰ ਕਾਬੂ ਕੀਤਾ ਹੈ?
ਇਹ ਕੱਲ੍ਹ ਨਾ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਵੀ ਇੱਕ ਕਾਕਾ ਬਾਰ ਵਾਸ਼ ਹਾਊਸ ਸਰਵਿਸ ਸਟੇਸ਼ਨ ਹੈਗਾ ਮੌਲੀ ਪਿੰਡ 'ਚ ਵੀ ਉੱਥੇ ਇੱਕ ਲੇਡੀ ਤੇ ਇੱਕ ਬੰਦਾ ਹੈਗਾ।
ਜੀ ਜੀ ਜੀ।
ਇਹਨਾਂ ਕੋਲ ਸਾਨੂੰ ਮੁਖਬਰੀ ਸੀਗੀ ਵੀ ਇਹਨਾਂ ਕੋਲ drugs ਹੈਗੀਆਂ, ਲੈ ਕੇ ਆਏ ਨੇ ਇੱਥੇ ਵੇਚਣ ਵਾਸਤੇ।
ਠੀਕ ਹੈ, ਠੀਕ ਹੈ।
ਜੋ ਅਸੀਂ ਉਸ ਤੇ ਤੁਰੰਤ ਕਾਰਵਾਈ ਕਰਦੇ ਹਾਂ ਉਸੇ ਤਰ੍ਹਾਂ।
ਤੇ ਕਿੰਨੀ ਰਿਕਵਰੀ ਸਰ ਹਜੇ ਤੱਕ ਹੋਈ ਹੈ ਇਹਦੇ?
ਇਹ ਚੋਂ 440 ਗ੍ਰਾਮ ਸਾਨੂੰ ਹੈਰੋਇਨ ਬਰਾਮਦ ਹੋਈ ਹੈ।
ਠੀਕ ਹੈ, ਕਰੀਬ ਆਧਾ ਕਿਲੋ ਜਿਹੜੀ ਹੈਗੀ ਹੈ।
ਹਾਂ, ਅੱਧੇ ਕਿਲੋ।
ਤੇ ਇਹ ਕਿੰਨੇ ਦਿਨਾਂ ਤੋਂ ਕਰ ਰਹੇ ਸੀਗੇ? ਹੁਣ ਤੱਕ ਦੀ ਕੋਈ ਇਨਵੈਸਟੀਗੇਸ਼ਨ ਆਈ ਉਹ ਸਾਹਮਣੇ ਕਿ ਕਿੰਨੇ ਦਿਨਾਂ ਤੋਂ ਕਰ ਰਹੇ ਸੀ?
ਇਹ ਇਹਨਾਂ ਨੂੰ ਅਜੇ ਪੁਲਿਸ ਰਿਮਾਂਡ ਅਸੀਂ ਪੇਸ਼ ਕਰਨ ਚੱਲੇ ਆਂ ਨਾ, ਪੁਲਿਸ ਰਿਮਾਂਡ ਕਰਾ ਇੱਥੋਂ ਲੈ ਕੇ ਫਿਰ ਅਗਲੀ ਜੋ ਵੀ ਫਰਦਰ ਪ੍ਰੋਸੀਡਿੰਗਸ ਹੋਣਗੀਆਂ ਤੁਹਾਨੂੰ ਦੱਸ।
ਇਹ ਪੁਲਿਸ ਮੁਲਾਜ਼ਮ ਹੈ ਸਰ?
ਹਾਂ, ਇਹ ਫਿਰੋਜ਼ਪੁਰ ਨਾ ਫਰੀਦਕੋਟ ਡਿਸਟ੍ਰਿਕਟ
faridkot, ਠੀਕ ਹੈ। ਇਹ ਵਰਕਿੰਗ ਹੈ ਇਸ ਟਾਈਮ ਸਰ?
ਵਰਕਿੰਗ ਹੈ। ਇਹ
ਅੱਛਾ, ਇਸ ਤੋਂ ਪਹਿਲਾਂ ਵੀ ਇਸ ਤੇ ਕੋਈ ਮਾਮਲੇ ਜਿਹੜੇ ਹੈਗੇ ਸਾਹਮਣੇ ਆ ਰਹੇ ਕਿ ਦਰਜ ਨੇ?
ਇੱਕ ਮਾਮਲਾ ਦਰਜ ਹੈਗਾ ਇੱਥੇ ਕਰਪਸ਼ਨ ਦਾ।
ਅੱਛਾ, ਤੇ ਇੱਥੇ ਕਿਹਨੂੰ ਕਿਹਨੂੰ ਸਪਲਾਈ ਦੇ ਰਹੇ ਸੀ? ਹੁਣ ਤੱਕ ਦੀ ਇਨਵੈਸਟੀਗੇਸ਼ਨ ਸਰ ਕੁਝ ਆਇਆ ਹੋਵੇ?
ਉਹ ਸਰ ਇਹਨਾਂ ਦੀ ਕਾਲ ਡਿਟੇਲਸ ਤੋਂ ਪਤਾ ਲੱਗੂਗਾ। ਇਹ ਦਰਅਸਲ ਅਜੇ ਇਹਦੇ ਬਾਰੇ ਕੋਈ ਡਿਸਕਲੋਜ਼ ਨਹੀਂ ਕਰ ਰਹੀ ਗੱਲ ਸਾਨੂੰ।
ਅੱਛਾ, ਤੇ ਹੋਰ ਵੀ ਕੋਈ ਸਪਲਾਇਰ ਇਹਨਾਂ ਦੇ ਨਾਲ ਕੋਈ ਹੋਰ ਹਜੇ ਤੱਕ ਸਾਹਮਣੇ ਆਈ ਹੋਵੇ ਗੱਲ?
ਹਾਂ, ਸਪਲਾਇਰ ਤਾਂ ਅਜੇ ਜਿਹੜੇ ਹੈਗੇ ਨੇ ਉਹ ਸਾਨੂੰ ਇਹਨਾਂ ਦੀ ਨਾ ਜਦੋਂ ਤੱਕ ਸੋਸ਼ਲ ਮੀਡੀਆ ਦਾ ਡਾਟਾ ਹੀ ਨਹੀਂ ਨਾ ਆਉਂਦਾ, WhatsApp data ਤੇ ਸੋਸ਼ਲ ਮੀਡੀਆ ਦਾ ਡਾਟਾ ਜਦੋਂ ਉਹ ਆ ਗਿਆ, ਉਹ ਤੁਹਾਨੂੰ ਸਾਰਾ ਅਸੀਂ ਐਕਸਪੋਜ਼ ਕਰਕੇ ਸਾਰੀ ਡਿਟੇਲ ਚ ਇਨਫੋਰਮੇਸ਼ਨ ਦੇਵਾਂਗੇ।
ਓਕੇ, ਠੀਕ ਹੈ ਸਰ। ਕੁੜੀ ਦੀ ਬੈਕਗ੍ਰਾਉਂਡ ਥੋੜੀ ਦੱਸ ਦਈਏ।
ਹਾਂਜੀ ਸਰ, ਇਨਫੋਰਮੇਸ਼ਨ ਕੀ ਸੀਗੀ ਤੁਹਾਡੇ ਕੋਲ?
ਇਨਫੋਰਮੇਸ਼ਨ ਤਾਂ ਇਹ ਆਈ ਸੀ ਸਾਡੇ ਕੋਲ ਵੀ ਕਾਕਾ ਕਾਰ ਵਾਸ਼ ਹਾਊਸ ਹੈਗਾ ਮੌਲੀ ਪਿੰਡ 'ਚ, ਉੱਥੇ ਇੱਕ ਗੱਡੀ ਹੈ ਪੋਲੋ ਬਾਕਸ ਵੈਗਨ ਵਾਲਿਆਂ ਦੀ, ਵੀ ਉਹ ਨਾ ਉੱਥੇ ਜਿਹੜਾ ਹੈਗਾ ਸਾਨੂੰ ਡਾਊਟ ਹੈ ਵੀ ਉਹ 'ਚ drugs ਹੈਗੇ ਆ। ਇਹ ਫਿਰੋਜ਼ਪੁਰ ਨਾ ਫਰੀਦਕੋਟ ਦਾ ਮੁੰਡਾ ਰਹਿਣ ਵਾਲਾ ਹੈਗਾ ਤੇ ਆਪਣੇ ਆਪ ਨੂੰ ਪੁਲਿਸ ਮੁਲਾਜ਼ਮ ਦੱਸਦਾ, ਤੇ ਇੱਕ ਇਹਦੇ ਨਾਲ ਲੇਡੀ ਹੈ, ਵੀ ਜੇ ਇਹਨੂੰ ਰਾਉਂਡ ਅਪ ਕਰਕੇ ਤੁਸੀਂ ਇਹਦੀ ਸਰਚ ਕਰੋਗੇ ਗੱਡੀ ਦਾ ਤੁਹਾਨੂੰ drugs ਮਿਲੇਗੀ। ਉਸ ਤੇ ਅਸੀਂ ਕਾਰਵਾਈ ਕੀਤੀ ਫਿਰ ਜਾ ਕੇ ਜੀ ਉੱਥੇ
ਕਿੰਨੀ ਕਿੰਨੀ ਕੁਆਂਟੀਟੀ ਜਿਹੜੀ ਮਿਲੀ ਹੈ?
440 ਗ੍ਰਾਮ ਹੈਰੋਇਨ ਹੈ ਇਹਨਾਂ ਕੋਲੋਂ।
ਪਹਿਲਾਂ ਵੀ ਇਹਦੇ ਪਰਚੇ ਆ ਜੀ, ਪਹਿਲਾਂ ਪਤਾ ਲੱਗਿਆ
ਇਹ ਲੜਕੀ ਤੇ 6 ਪਰਚੇ ਨੇ ਤੇ ਮੁੰਡੇ ਦੇ ਇੱਕ ਪਰਚਾ।
ਪਹਿਲਾਂ ਵੀ।
ਹਾਂਜੀ ਹਾਂਜੀ।
ਤੇ ਇਹ ਸਰ NDPS ਦੇ ਹੀ ਹੈ ਸਾਰੇ ਸਰ, ਜੇ ਕੁੜੀ ਦੇ ਜੇ ਆਪਾਂ ਗੱਲ ਕਰੀਏ?
ਨਹੀਂ ਨਹੀਂ ਨਹੀਂ, ਇਹ ਸਾਰੇ ਨਹੀਂ ਐਨਡੀਪੀ ਦੇ, ਲੜਕੀ ਦੇ 3 ਐਨਡੀ ਦੇ ਨੇ, ਜਿਹੜਾ ਕਾਂਸਟੇਬਲ ਹੈ ਤੇ ਇੱਕ ਕਰਪਸ਼ਨ ਦਾ ਪਰਚਾ ਪਹਿਲਾਂ।
ਠੀਕ ਹੈ,
ਇਹ ਪੰਜਾਬ ਪੁਲਿਸ 'ਚ ਸੀ ਇਹ?
ਇਹ ਪੰਜਾਬ ਪੁਲਿਸ 'ਚ ਹੈ ਫਰੀਦ।
ਇਹ ਸਰ ਮੋਹਾਲੀ ਕੀ ਕਰਨ ਆਏ ਸੀਗੇ, ਕੁਝ ਪਤਾ ਲੱਗਿਆ?
ਸਰ, ਲੜਕੀਆਂ ਦਾ ਸੰਪਰਕ 'ਚ ਕਿਸ ਤਰ੍ਹਾਂ ਹੈ, ਕੁਝ ਪਤਾ ਲੱਗਿਆ ਜੀ?
ਹਾਂਜੀ,
ਲੜਕੀਆਂ ਮੁੰਡੇ ਦੇ ਸੰਪਰਕ 'ਚ ਕਿਸ ਤਰ੍ਹਾਂ ਆਏ?
ਇਹਨਾਂ ਟਾਈ ਅਪ ਕਿਸ ਤਰ੍ਹਾਂ ਹੋਇਆ ਆਪਸ 'ਚ?
ਉਹ ਉਹਦੇ ਡਿਟੇਲ ਚ ਅਸੀਂ ਪੁਲਿਸ ਰਿਮਾਂਡ ਲੈ ਕੇ ਤੁਹਾਨੂੰ ਐਕਸਪੋਜ਼ ਕਰਾਂਗੇ ਸਾਰੀ ਗੱਲ।
ਕਰਨ ਕੀ ਆਇਆ ਸੀ ਮੋਹਾਲੀ? ਕੋਈ ਉਹਨਾਂ ਦਾ ਖੈਰ ਸੀ?
ਇਹ ਐਡਿਕਟ ਹੈਗਾ, ਇਹ ਲੜਕੀ ਵੀ ਐਡਿਕਟ ਹੈ, ਇਹ ਵੀ ਹੈ, ਇਹ ਉੱਥੋਂ ਨਸ਼ੇ ਦੇ ਆਦੀ ਨੇ ਇਹ।
ਸਪਲਾਈ ਕਰਨ ਆਏ ਸੀਗੇ ਇਹ ਨਸ਼ੇ ਦੇ ਆਦੀ ਹੈ ਸਰ।
ਤੇ
ਤੇ ਇੱਥੇ ਸਰ ਸਪਲਾਈ ਕਿਸ ਨੂੰ ਦੇਣ ਆਏ ਸੀ? ਹੁਣ ਤੱਕ ਦੀ ਕੋਈ ਜਾਣਕਾਰੀ ਮਿਲੀ ਹੋਵੇ ਐਸਟੀਐਫ ਨੂੰ? ਕਿਉਂਕਿ ਸਰ ਕੁਆਂਟੀਟੀ ਬਹੁਤ ਜ਼ਿਆਦਾ ਹੈ।
ਇਹਨਾਂ ਦੇ ਹੁਣ ਜਿਹੜੇ ਹੈਗੇ ਨੇ ਆਪਣੇ ਗਾਹਕ ਹੈਗੇ ਆ, ਉਹ ਸਾਨੂੰ ਐਕਸਪੋਜ਼ ਹੋਣਗੇ ਨਹੀਂ ਕਾਲ ਡਿਟੇਲ ਤੋਂ।
ਓਕੇ,
ਤੇ ਹੁਣ ਤੱਕ ਕਿੰਨੀ ਅਸਾਈਨਮੈਂਟ ਹੈ ਕੋਈ ਦੇ ਕੇ ਗਏ, ਕੁਛ ਦੱਸਿਆ ਇਹਨਾਂ ਨੇ ਕੁਛ?
ਅਜੇ ਇੰਨੀ ਡਿਟੇਲ 'ਚ ਸਾਡਾ ਪੁੱਛ ਗਿੱਛ ਨਹੀਂ ਹੋ ਸਕੀ, ਹੁਣ ਕਰਕੇ ਤੁਹਾਨੂੰ ਸ਼ਾਮ ਤੱਕ ਜਾਂ ਕੱਲ ਤੱਕ ਡਿਟੇਲ ਦੇਵਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਬਿਲਕੁਲ ਇੱਕ ਕਹਿ ਸਕਦੇ ਹਾਂ ਕਿ ਇੱਕ ਵੱਡੀ ਰਿਕਵਰੀ ਜਿਹੜੀ ਹੈ ਉਹ ਕੀਤੀ ਗਈ ਹੈ ਔਰ ਇੱਕ ਕਹਿ ਸਕਦੇ ਹਾਂ ਕਿ ਇੱਕ ਪੁਲਿਸ ਮੁਲਾਜ਼ਮ ਫਰੀਦਕੋਟ ਦੇ ਵਿੱਚ ਵਰਕਿੰਗ ਇੱਕ ਕਾਂਸਟੇਬਲ ਸੀਗਾ ਗੁਰਮੀਤ ਸਿੰਘ ਔਰ ਇਹਦੇ ਨਾਲ ਕੁੜੀ, ਦੱਸਿਆ ਜਾ ਰਿਹਾ ਕਿ ਇਹ ਦੋਵੇਂ ਡਰੱਗ ਐਡਿਕਟਸ ਹੈ। ਔਰ ਕਹਿ ਸਕਦੇ ਇੱਕ ਵੱਡੀ ਖਬਰ ਇਹਦੇ ਵਿੱਚ ਕਿ ਪੰਜਾਬ ਪੁਲਿਸ ਲਗਾਤਾਰ ਇਹਦੇ ਵਿੱਚ ਜਿਹੜੇ ਸੀਨੀਅਰ ਆਫੀਸਰ ਨੇ ਉਹ ਲਗਾਤਾਰ drugs ਨੂੰ ਲੈ ਕੇ, ਨਸ਼ੇ ਦੇ ਮੁੱਦੇ ਨੂੰ ਲੈ ਕੇ ਲਗਾਤਾਰ ਕੰਮ ਕਰਦੇ ਨੇ, ਲੇਕਿਨ ਜੇਕਰ ਪੁਲਿਸ ਮੁਲਾਜ਼ਮ ਹੀ ਇਸ ਤਰ੍ਹਾਂ ਦੀ ਹਰਕਤਾਂ ਕਰਨ, ਇਸ ਤਰ੍ਹਾਂ ਦੀ ਸਪਲਾਈ ਕਰਨ, ਇਸ ਤਰ੍ਹਾਂ ਦੀ ਨਸ਼ਾ ਤਸਕਰੀ ਕਰਨ, ਤਾਂ ਫਿਰ ਬਹੁਤ ਸਾਰੀ ਚੀਜ਼ਾਂ ਜਿਹੜੀ ਹੈਗੀ ਹੈ, ਸਵਾਲੀਆ ਨਿਸ਼ਾਨ ਜ਼ਰੂਰ ਖੜਾ ਹੁੰਦਾ। ਹਾਲਾਂਕਿ ਐਸਟੀਐਫ ਨੂੰ ਇੱਕ ਵੱਡੀ ਕਾਮਯਾਬੀ ਹਾਸਿਲ ਹੋਈ ਹੈ ਰਿਕਵਰੀ ਕਰਨ ਤੋਂ, ਕਿਉਂਕਿ ਇੱਥੇ ਸਪਲਾਈ ਕਰਨ ਆਏ ਸੀਗੇ। ਕਿਹੜੇ ਕਿਹੜੇ ਸਪਲਾਇਰ ਨੇ, ਕਿਸ ਤਰ੍ਹਾਂ ਦੀ ਇਹ ਸਪਲਾਈ ਕਿੰਨੇ ਦਿਨਾਂ ਤੋਂ ਕਰ ਰਹੇ ਸੀਗੇ, ਇਹ ਵੀ ਇੱਕ ਸਵਾਲੀਆ ਨਿਸ਼ਾਨ ਜਿਹੜਾ ਖੜਾ ਹੁੰਦਾ ਹੈ, ਕਿਉਂਕਿ ਐਸਟੀਐਫ ਨੂੰ ਇੱਕ ਪੱਕੀ ਇਨਫੋਰਮੇਸ਼ਨ ਸੀ ਕਿ ਆਪਣੇ ਆਪ ਨੂੰ ਇੱਕ ਪੁਲਿਸ ਮੁਲਾਜ਼ਮ ਕਹਿੰਦਾ ਹੈ ਔਰ ਇੱਥੇ ਆ ਕੇ ਸਪਲਾਈ ਦਿੰਦਾ ਹੈ। ਸਪਲਾਈ ਦੇਣ ਤੋਂ ਬਾਅਦ ਇਹ ਪੂਰਾ ਜਿਹੜਾ ਹੈਗਾ ਮੋਹਾਲੀ ਘੁੰਮ ਕੇ ਉਸ ਤੋਂ ਬਾਅਦ ਫਰੀਦਕੋਟ ਵਾਪਸ ਚਲੇ ਜਾਂਦੀ ਸੀ। ਇਹ ਕੁੜੀ ਤੇ ਵੀ 6 ਮਾਮਲੇ ਦਰਜ ਨੇ। ਲਵ ਜਿਹੜੀ ਕੁੜੀ ਹੈ, 3 ਐਨਡੀਪੀਐਸ ਦੇ ਹੈ ਤੇ 3 ਲੱਖ ਵੱਖ-ਵੱਖ ਜਿਹੜੇ ਇਹਦੇ ਮਾਮਲੇ ਦਰਜ ਹੈ। ਤੇ ਇਸ ਤੋਂ ਇਲਾਵਾ ਜਿਹੜਾ ਗੁਰਮੀਤ ਸਿੰਘ ਹੈ, ਜਿਹੜਾ ਸਿਪਾਹੀ ਹੈ, ਜਿਹੜਾ ਵਰਕਿੰਗ ਹੈ ਸਿਟੀ ਫਰੀਦਕੋਟ ਦੇ ਵਿੱਚ, ਇਹ ਗੱਡੀ ਹੈ, ਇਹ ਗੱਡੀ ਹੈ CH01 CH, Chandigarh ਦਾ ਨੰਬਰ ਹੈ CH01CB6900। ਇਹ ਪੋਲੋ ਗੱਡੀ ਹੈ ਜਿਹਦੇ ਵਿੱਚ ਇਹ ਸਪਲਾਈ ਕਰਦੇ ਸੀਗੇ। ਹੁਣ ਇਹ ਗੱਡੀ ਕਿਸ ਦੀ ਹੈ? ਕਿਉਂਕਿ ਚੰਡੀਗੜ੍ਹ ਨੰਬਰ ਇਹ ਗੱਡੀ ਹੈ। ਪੁਲਿਸ ਹੁਣ ਗੱਡੀ ਨੂੰ ਵੀ ਆਪਣੇ ਨਾਲ ਲੈ ਜਾ ਕੇ ਪੂਰਾ ਹੁਣ ਜਿਹੜਾ ਹੈਗਾ ਇਹਦਾ ਚੈੱਕ ਕਰ ਰਹੀ ਹੈ ਕਿ ਆਖਿਰ ਗੱਡੀ ਕਿਸ ਦੇ ਨਾਂ ਤੇ ਹੈ, ਪੂਰਾ ਕਿਸ ਤਰ੍ਹਾਂ ਦੀ ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ police investigation point to point ਕਰ ਰਹੀ ਹੈ। ਐਸਟੀਐਫ ਨੂੰ ਇੱਕ ਵੱਡੀ ਇਹਦੇ ਵਿੱਚ ਕਹਿ ਸਕਦੇ ਹਾਂ ਕਿ ਸਫਲਤਾ ਹਾਸਿਲ ਹੋਈ, ਲੇਕਿਨ ਚੰਡੀਗੜ੍ਹ ਨੰਬਰ ਗੱਡੀ ਦੇ ਵਿੱਚ ਇਹ ਪੂਰੀ ਵਾਰਦਾਤ ਨੂੰ ਅੰਜਾਮ ਦਿੰਦੇ ਸੀ। ਚੰਡੀਗੜ੍ਹ ਨੰਬਰ ਗੱਡੀ ਦੇ ਵਿੱਚ ਪੂਰੀ ਇਹ ਨਸ਼ੇ ਦੀ ਸਪਲਾਈ ਕਰਦੇ ਸੀਗੇ, ਨਸ਼ਾ ਸਪਲਾਇਰ ਨੂੰ ਅੱਗੇ ਇਹ ਪੂਰਾ ਜਿਹੜੀ drugs ਹੈ ਉਹ ਸਪਲਾਈ ਕਰਦੇ ਸੀਗੇ ਔਰ ਖੁਦ ਪੁਲਿਸ ਮੁਲਾਜ਼ਮ ਇਸ ਤਰ੍ਹਾਂ ਦੀ ਸਪਲਾਈ ਕਰਦਾ ਸੀਗਾ। ਇਹ ਸਵਾਲ ਇੱਕ ਬਹੁਤ ਸਵਾਲੀਆ ਨਿਸ਼ਾਨ ਜਿਹੜਾ ਖੜਾ ਹੁੰਦਾ ਹੈ, ਜਿਸ ਨੂੰ ਲੈ ਕੇ ਹੁਣ ਐਸਟੀਐਫ ਲਗਾਤਾਰ ਇਹਦੇ ਵਿੱਚ ਇਨਵੈਸਟੀਗੇਸ਼ਨ ਕਰ ਰਹੀ ਹੈ ਔਰ ਕੁੜੀ ਨੂੰ ਨਾਲ ਰੱਖਦਾ ਸੀਗਾ ਕਿ ਕਿਸੇ ਨੂੰ ਸ਼ੱਕ ਨਾ ਹੋਵੇ ਔਰ ਇਹ ਦੋਵੇਂ ਡਰੱਗ ਐਡਿਕਟ ਸੀਗੇ ਜੀ।
ਜੀ, ਤੇ ਫਰੀਦਕੋਟ ਚ ਪੰਜਾਬ ਪੁਲਿਸ ਦੇ ਕਾਂਸਟੇਬਲ ਨੂੰ ਗ੍ਰਿਫਤਾਰ ਕੀਤਾ ਗਿਆ। ਦੱਸ ਕੇ ਮੋਹਾਲੀ ਤੋਂ ਤਸਵੀਰਾਂ ਲਾਈਵ ਤੁਸੀਂ ਵੇਖ ਰਹੇ ਹੋ, ਜਿਸ ਕਿ ਮੇਰੇ ਸਹਿਯੋਗੀ ਮਨੋਜ ਰਾਠੀ ਦੇ ਵੱਲੋਂ ਜ਼ਿਕਰ ਕੀਤਾ ਗਿਆ ਹੈ। ਮੋਹਾਲੀ 'ਚ ਕਿਸੇ ਨੂੰ ਸਪਲਾਈ ਦੇਣ ਲਈ ਆਏ ਸੀ। 440 ਗ੍ਰਾਮ ਹੈਰੋਇਨ ਜੋ ਹੈ ਇਹਨਾਂ ਤੋਂ ਬਰਾਮਦ ਕੀਤੀ ਗਈ ਹੈ ਤੇ ਹੁਣ ਜ਼ਾਹਰ ਜੀ ਗੱਲ ਹੈ ਕਿ ਕੋਰਟ 'ਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ।